ਹਾਂਜੀ ਦੋਸਤੋ, ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਸਕਰੀਨ ਉੱਪਰ ਚੱਲਦੀ ਵੀਡੀਓ ਦਾ ਸੱਚ ਦੋਸਤੋ, ਜੋ ਕਿ ਤੁਹਾਨੂੰ ਵੀ ਸੋਚਣ ਦੇ ਲਈ ਕਰ ਦੇਵੇਗਾ ਬੇਹੱਦ ਮਜਬੂਰ। ਤੇ ਨਿੱਕੇ ਨਿੱਕੇ ਬੱਚਿਆਂ ਦੀ ਮਾਂ ਜਦੋਂ ਏਅਰਪੋਰਟ ਉੱਤੇ ਮਿਲੀ ਤਾਂ ਸਭ ਦੀਆਂ ਅੱਖਾਂ ਰਹਿ ਗਈਆਂ ਅੱਡੀਆਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਇਹਨਾਂ ਨਿੱਕੇ ਨਿੱਕੇ ਬੱਚਿਆਂ ਦੀ ਮਾਂ, ਜੋ ਕਿ ਦੋਸਤੋ ਚੰਗੇ ਭਵਿੱਖ ਦੀ ਖਾਤਰ ਵਿਦੇਸ਼ ਦੇ ਵਿੱਚ ਗਈ ਸੀ, ਪਰ ਵਿਦੇਸ਼ ਦੇ ਵਿੱਚ ਜਾਣ ਤੋਂ ਬਾਅਦ ਜੋ ਕਿ ਦੋਸਤੋ ਦੂਰੀਆਂ ਪਰਿਵਾਰ ਨੇ ਵੀ ਸਹੀਆਂ ਹਨ। ਤੇ ਉੱਥੇ ਦੋਸਤੋ ਇਸ ਕੁੜੀ ਦੇ ਬੱਚੇ ਵੀ ਛੋਟੀ ਉਮਰੇ ਛੱਡ ਕੇ ਗਈ ਸੀ, ਪਰ ਜੋ ਕਿ ਹੁਣ ਤੁਰ ਕੇ ਵਧੀਆ ਹੀ ਸੰਭਲ ਗਏ ਸਨ। ਤੇ ਉੱਥੇ ਦੋਸਤੋ ਜਦੋਂ ਕੁੜੀ ਏਅਰਪੋਰਟ ਉੱਤੇ ਆਪਣੇ ਪਤੀ ਨੂੰ ਲੈਣ ਗਈ ਤਾਂ ਨਾਲ ਨਿੱਕਾ ਜਿਹਾ ਬੱਚਾ ਜੋ ਕਿ ਆਪਣੀ ਮਾਂ ਨੂੰ ਭੱਜ ਕੇ ਮਿਲਦਾ ਹੈ। ਤੇ ਉੱਥੇ ਹੀ ਦੋਸਤੋ ਇਹ ਵੀਡੀਓ ਜੋ ਕਿ ਪਠਾਨਕੋਟ ਦੇ ਲਾਗੇ ਇੱਕ ਨਿੱਕੇ ਜਿਹੇ ਪਿੰਡ ਦੀ ਦੱਸੀ ਜਾ ਰਹੀ ਹੈ। ਤੇ ਉੱਥੇ ਹੀ ਦੋਸਤੋ ਇਹ ਵੀਡੀਓ ਇੱਕ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ, ਜਦੋਂ ਨਿੱਕੇ ਨਿੱਕੇ ਬੱਚਿਆਂ ਦੀ ਮਾਂ ਇੱਕ ਏਅਰਪੋਰਟ ਉੱਤੇ ਬੈਠੇ ਪਿਤਾ ਨਾਲ ਨਿੱਕੇ ਜਿਹੇ ਬੱਚੇ ਦੀ ਉਡੀਕ ਕਰਦੀ ਹੈ। ਤਾਂ ਉੱਥੇ ਹੀ ਦੋਸਤੋ ਇਹ ਵੀਡੀਓ ਵਿੱਚ ਦੇਖਣ ਨੂੰ ਇੰਜ ਮਿਲਦਾ ਕਿ ਦੋਨੇ ਰੂਹਾਂ ਦਾ ਮੇਲ ਹੋਇਆ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?